ਦਿਲ ਮੇਰਾ ਵੀ ਕਰਦਾ ਛੱਡਦਾ ਪਰ ਤੇਰੀ ਆਦਤ ਪੈ ਗਈ ਹੈ। ਉਹ ਨੁਸਖਾ, ਉਹ ਫਾਰਮੂਲਾ ਜਿਹੜੀਆਂ ਤੁਹਾਡੀਆਂ ਸਾਰੀਆਂ ਜਿਹਦਾ ਤੁਹਾਡਾ ਦਿਲ ਕਰਦਾ ਕਿ ਛੱਡ ਦਈਏ, ਉਹ ਛਡਾ ਸਕਦਾ ਹੈ। ਕਿਹੜੇ ਨਸ਼ਿਆਂ ਦੀ ਤੋੜ ਖਤਮ ਕਰਦਾ ਜੀ ਇਹ?
ਸਰ, ਸਾਡੇ ਕੋਲੇ ਇਸ ਟਾਈਮ ਜੋ ਅਸੀਂ ਇਹ ਦਵਾਈਆਂ ਦੇ ਰਹੇ ਹਾਂ ਆਯੁਰਵੈਦਿਕ ਦੇ ਵਿੱਚ, ਕਿਸੇ ਤਰ੍ਹਾਂ ਦਾ ਨਸ਼ਾ ਹੋਵੇ, ਚਾਹੇ ਉਹ ਅਫੀਮ ਖਾ ਰਿਹਾ ਹੈ, ਭੁੱਕੀ ਖਾ ਰਿਹਾ ਹੈ, ਚਿੱਟਾ ਲੈ ਰਿਹਾ ਹੈ, ਟੀਕੇ ਲਾ ਰਿਹਾ ਹੈ, ਜੀਭ ਥੱਲੇ ਰੱਖਣ ਵਾਲੀ ਗੋਲੀ ਖਾ ਰਿਹਾ ਹੈ, ਮਤਲਬ ਦੁਨੀਆ ਭਰ ਦਾ ਨਸ਼ਾ ਜਿਨ੍ਹਾਂ ਦੇ ਸ਼ਾਇਦ ਮੈਨੂੰ ਵੀ ਹੋ ਸਕਦਾ ਨਾਮ ਨਾ ਪਤੇ ਪਤਾ ਹੋਣ, ਤਾਂ ਉਹ ਸਾਰਿਆਂ ਨਸ਼ੇ ਸਾਡੀਆਂ ਦਵਾਈਆਂ ਦੇ ਨਾਲ ਅਸੀਂ ਛੁਡਵਾ ਦਿੰਦੇ ਹਾਂ।
ਬੰਦਾ ਛੱਡਣ ਨੂੰ ਤਿਆਰ ਨਹੀਂ ਹੈ, ਘਰ ਦੇ ਬੜੇ ਪਰੇਸ਼ਾਨ ਨੇ, ਤੇ ਫਿਰ ਉਹਨਾਂ ਦਾ ਹੱਲ ਕੋਈ ਹੈ ਵੀ ਅਸੀਂ ਕੋਈ ਇਸ ਤਰ੍ਹਾਂ ਦਾ ਨੁਸਖਾ, ਫਾਰਮੂਲਾ, ਕਿਉਂਕਿ ਆਯੁਰਵੇਦ ਤਾਂ ਬੜੀ ਮਹਾਨ ਚੀਜ਼ ਹੈਗੀ ਹੈ ਕਿ ਜਿਨ੍ਹਾਂ ਨਾਲ ਉਹਨਾਂ ਦੇ ਛੱਡ ਸਕਣ ਉਹ ਨਸ਼ੇ ਵਾਲੇ ਪਾਸੇ ਨੂੰ ਹੌਲੀ ਹੌਲੀ ਕਰਕੇ, ਚਲੋ ਇੱਕ ਵਾਰ 'ਚ ਨਾ ਸਹੀ, ਹੌਲੀ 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 ਨਸ਼ੇ ਤੋਂ ਉਹਨਾਂ ਨੂੰ ਨਫ਼ਰਤ, ਤੁਸੀਂ ਕਹਿ ਰਹੇ ਹੋ ਇਸ ਤਰ੍ਹਾਂ ਦਾ ਨੁਸਖਾ ਵੀ ਹੈਗਾ ਕਿ ਉਹ ਅਗਰ ਅਸੀਂ ਨਸ਼ੇੜੀ ਨੂੰ ਦੇਣ ਲੱਗ ਜਾਈਏ ਤਾਂ ਉਹ ਜਿਹੜੀ ਚੀਜ਼ ਹੈਗੀ ਹੈ ਜਾਂ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਨਫ਼ਰਤ ਹੋ ਜਾਏਗੀ।
ਜਿਹੜੇ ਬੰਦੇ ਨਸ਼ਾ ਨਹੀਂ ਛੱਡਣਾ ਚਾਹੁੰਦੇ, ਘਰ ਦੇ ਛੁਡਵਾਉਣਾ ਚਾਹੁੰਦੇ ਆ, ਤਾਂ ਉਹਦੇ ਵਾਸਤੇ ਸਾਡੇ ਕੋਲੇ ਇਹ ਪੁੜੀਆਂ ਦੇ ਅੰਦਰ ਮੈਡੀਸਨਸ ਹੁੰਦੀ ਹੈ। ਇਸ ਨੂੰ ਤੁਸੀਂ ਪੇਸ਼ੈਂਟ ਨੂੰ ਸਵੇਰ ਸ਼ਾਮ ਉਹਦੇ ਖਾਣੇ 'ਚ ਮਿਲਾ ਕੇ ਦੇਣੀ ਹੈ, ਜਿਹਦਾ ਨਾ ਤਾਂ ਕੋਈ ਟੇਸਟ ਹੈ ਨਾ ਹੀ ਕੋਈ ਕਲਰ ਹੈ। ਪੇਸ਼ੈਂਟ ਨੂੰ ਬਿਲਕੁਲ ਨਹੀਂ ਪਤਾ ਚੱਲੂਗਾ ਕਿ ਉਹਨੂੰ ਆਪਾਂ ਖਾਣੇ ਦੇ ਵਿੱਚ ਕੋਈ ਦਵਾਈ ਮਿਲਾ ਕੇ ਦੇ ਰਹੇ ਹਾਂ। ਲੇਕਿਨ ਜਦੋਂ ਆਪਾਂ ਇਹ ਦਵਾਈ ਦੇਣਾ ਸ਼ੁਰੂ ਕਰ ਦਾਂਗੇ ਤਾਂ ਪੇਸ਼ੈਂਟ ਆਪਣੇ ਆਪ ਨਸ਼ੇ ਨੂੰ ਹੌਲੀ ਹੌਲੀ ਘਟਾਉਣਾ ਸ਼ੁਰੂ ਕਰ ਦੇਗਾ। ਉਹਨੂੰ ਖੁਦ ਨਹੀਂ ਪਤਾ ਚੱਲੇਗਾ ਕਿ ਜਿਹੜੇ ਨਸ਼ੇ ਨੂੰ ਮੈਂ ਇੰਨਾ ਪਿਆਰ ਕਰਦਾ ਸੀ ਜਾਂ ਜਿਹਤੋਂ ਬਿਨਾਂ ਮੈਂ ਰਹਿ ਨਹੀਂ ਸਕਦਾ ਸੀਗਾ, ਹੁਣ ਮੈਨੂੰ ਉਹਦੀ ਤੋੜ ਕਿਉਂ ਨਹੀਂ ਪੈ ਰਹੀ। ਇਸ ਤੋਂ ਆਪਾਂ ਬਚਾਅ ਕਿਵੇਂ ਕਰ ਸਕਦੇ ਹਾਂ? ਉਹਦੇ ਲਈ ਬਚਾਅ ਵਾਲੀ ਗੱਲ ਇਹ ਹੈ ਵੀ ਆਪਾਂ ਨੇ ਪੰਜ ਗ੍ਰਾਮ ਇਲਾਇਚੀ ਤੇ ਢਾਈ ਸੌ ਗ੍ਰਾਮ ਆਪਾਂ ਨੇ ਸੌਂਫ, ਇਸ ਨੂੰ ਤਕਰੀਬਨ ਆਪਾਂ ਅੱਠ ਗੁਣਾ ਪਾਣੀ ਦੇ ਵਿੱਚ ਇਹਨੂੰ ਉਬਾਲੀਏ।
ਠੀਕ ਹੈ, ਜੀ ਜੀ ਠੀਕ ਹੈ,
ਠੀਕ ਹੈ ਜੀ। ਇਹ ਤਾਂ
ਇਹ ਇਹ ਕਿਹੜਾ ਨੁਸਖਾ, ਕਿਹੜਾ ਫਾਰਮੂਲਾ ਦੱਸ ਰਹੇ?
ਸਰ, ਇਹ ਆਪਾਂ ਸ਼ਰਾਬ, ਪਾਨ, ਗੁਟਕਾ, ਤੰਬਾਕੂ, ਜਰਦਾ, ਇਹਨਾਂ ਨੂੰ ਜਿਹੜਾ ਆਪਾਂ ਛਡਾਉਣ ਵਾਸਤੇ ਦੇਸੀ ਤੁਸੀਂ ਘਰੇ ਬਣਾ ਸਕਦੇ ਹੋ। ਤੁਲਸੀ ਦੇ ਬੀਜ, ਬਲਾ ਦੇ ਬੀਜ ਤੇ ਇਲਾਇਚੀ ਦੇ ਬੀਜ, ਇਹਨਾਂ ਤਿੰਨਾਂ ਬੀਜਾਂ ਨੂੰ ਤੁਸੀਂ ਬਰਾਬਰ ਮਾਤਰਾ ਦੇ ਵਿੱਚ ਲੈ ਕੇ ਪਾਊਡਰ ਬਣਾ ਲਓ। ਸਵੇਰ ਸ਼ਾਮ ਪੰਜ ਪੰਜ ਗ੍ਰਾਮ ਤੁਸੀਂ ਇਹਨਾਂ ਦਾ ਸਵੇਰ ਸ਼ਾਮ ਤਾਜ਼ੇ ਪਾਣੀ ਦੇ ਨਾਲ ਸੇਵਨ ਕਰੋ। ਤੁਹਾਡੇ ਸਰੀਰ ਦੇ ਵਿੱਚ ਜਿੰਨੀ ਵੀ ਕਮਜ਼ੋਰੀ ਹੈ, ਨਸ਼ੇ ਛੱਡਣ ਤੋਂ ਬਾਅਦ ਤੁਹਾਨੂੰ ਵੀਕਨੈਸ ਆ ਗਈ, ਤਾਂ ਉਹ ਤੁਹਾਡੀ ਤੁਹਾਡੀ ਸਾਰੀ ਵੀਕਨੈਸ ਚੀਜ਼ਾਂ ਨੂੰ ਅਪਣਾਉਣ ਤੋਂ ਬਾਅਦ ਉਹ ਹੌਲੀ ਹੌਲੀ ਤੁਹਾਡੀ ਬਾਡੀ ਦੇ ਅੰਦਰ ਉਹ ਚੀਜ਼ਾਂ ਦੀ ਡੈਫੀਸ਼ੀਐਂਸੀ ਖਤਮ ਹੋ ਜਾਏਗੀ।
ਨਿੰਜੇ ਦਾ ਇੱਕ ਗੀਤ ਹੈ, ਦਿਲ ਮੇਰਾ ਵੀ ਕਰਦਾ ਛੱਡਦਾ ਪਰ ਤੇਰੀ ਆਦਤ ਪੈ ਗਈ ਹੈ। ਅੱਜ ਉਹ ਨੁਸਖਾ, ਉਹ ਫਾਰਮੂਲਾ ਜਿਹੜੀਆਂ ਤੁਹਾਡੀਆਂ ਸਾਰੀਆਂ ਜਿਹਦਾ ਤੁਹਾਡਾ ਦਿਲ ਕਰਦਾ ਕਿ ਛੱਡ ਦਈਏ, ਉਹ ਛਡਾ ਸਕਦਾ ਹੈ। ਸਤਿ ਸ਼੍ਰੀ ਅਕਾਲ ਜੀ, haqeeqat tv punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasif farooqi ਤੇ ਅੱਜ ਇਹ ਨੁਸਖਾ, ਇਹ ਫਾਰਮੂਲਾ ਇੱਕ ਤੁਹਾਡੇ ਵਾਸਤੇ ਲੈ ਕੇ ਆ ਰਿਹਾ, ਮਾੜੀਆਂ ਆਦਤਾਂ ਛਡਾਉਣ ਵਾਲਾ ਨੁਸਖਾ। ਇਹ ਇਲਾਇਚੀ ਹੈਗੀ ਹੈ, ਇਲਾਇਚੀ ਦੇ ਨਾਲ ਲੌਂਗ ਹੈਗੇ ਨੇ, ਲੌਂਗਾਂ ਦੇ ਨਾਲ ਇਹ ਸੌਂਫ ਹੈਗੀ ਹੈ ਤੇ ਸੌਂਫ ਦੇ ਨਾਲ ਇਹ ਦਾਲਚੀਨੀ ਹੈ। ਇੰਨਾ ਕੁ ਨੁਸਖਾ, ਇੰਨਾ ਕੁ ਫਾਰਮੂਲਾ ਜਿਹੜਾ ਤੁਹਾਡੀਆਂ ਸਾਰੀਆਂ ਮਾੜੀਆਂ ਤੇ ਗਲਤ ਆਦਤਾਂ ਨੂੰ ਟਾਟਾ ਬਾਏ ਬਾਏ ਕਰਵਾ ਸਕਦਾ ਹੈ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਹੇ ਨੇ ਪਟਿਆਲਵੀ vaid ਡਾਕਟਰ ਗੁਪਤਾ। ਉਹਨਾਂ ਨਾਲ ਅਸੀਂ ਗੱਲਬਾਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡਾ ਹਕੀਕਤ ਟੀਵੀ ਪੰਜਾਬੀ ਤੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਡਾਕਟਰ ਸਾਹਿਬ, ਤੁਹਾਡੇ ਅੱਜ ਇਸ ਨੁਸਖੇ ਫਾਰਮੂਲੇ ਨੇ ਮੈਨੂੰ ਨਿੰਜੇ ਦਾ ਗੀਤ ਯਾਦ ਕਰਾਤਾ ਕਿ ਦਿਲ ਮੇਰਾ ਵੀ ਕਰਦਾ ਹੈ ਛੱਡਦਾ ਪਰ ਤੇਰੀ ਆਦਤ ਪੈ ਗਈ ਹੈ। ਤੁਸੀਂ ਗੱਲ ਕਹਿ ਰਹੇ ਹੋ ਕਿ ਸਾਰੀਆਂ ਮਾੜੀਆਂ ਆਦਤਾਂ ਨੂੰ ਛਡਾਉਣ ਵਾਲ ਛਡਾਉਣ ਦੇ ਵਿੱਚ ਇਹਨਾਂ ਚਾਰ ਚੀਜ਼ਾਂ ਦਾ ਬੜਾ ਅਹਿਮ ਰੋਲ ਹੁੰਦਾ ਹੈ। ਸਾਨੂੰ ਪਹਿਲਾਂ ਇਹ ਦੱਸੋ ਵੀ ਮਾੜੀਆਂ ਆਦਤਾਂ, ਤੁਹਾਡੇ ਕੋਲ ਕਿਸ ਤਰ੍ਹਾਂ ਦੇ ਮਰੀਜ਼ ਆਉਂਦੇ ਨੇ? ਬਹੁਤ ਤਰ੍ਹਾਂ ਦੀਆਂ ਮਾੜੀਆਂ ਆਦਤਾਂ ਨੇ, ਜ਼ਮਾਨੇ ਭਰ ਦੀਆਂ ਮਾੜੀਆਂ ਆਦਤਾਂ ਨੇ, ਕਿਹੜੀ ਕਿਹੜੀਆਂ ਚੀਜ਼ਾਂ ਛਡਾਓਗੇ?
ਸਰ, ਮਾੜੀਆਂ ਆਦਤਾਂ ਤਾਂ ਦੇਖੋ ਕਈ ਤਰ੍ਹਾਂ ਦੀਆਂ ਨੇ। ਵੈਸੇ ਤੁਹਾਡੀ ਇੱਕ ਗੱਲ ਤੋਂ ਮੈਂ ਇੱਕ ਹੋਰ ਇੱਕ ਗੱਲ ਵਿੱਚ ਕਹਿਣ ਲੱਗਿਆ ਜਿਹੜੀ ਕਿ ਮੇਰੇ ਪ੍ਰੋਫੈਸ਼ਨ ਦੇ ਵਿੱਚ ਵੀ ਨਹੀਂ ਆਉਂਦੀ, ਵੀ ਜੇ ਕਈ ਵਾਰੀ ਕੋਈ ਮੁੰਡਾ ਜਾਂ ਕੋਈ ਕੁੜੀ ਆਪਣੇ ਪ੍ਰੇਮੀ ਨੂੰ ਭੁੱਲਣਾ ਚਾਹੁੰਦੇ ਨੇ, ਉਹ ਵੀ ਇਹ ਸਾਡਾ ਨੁਸਖਾ ਜੇ ਇਸਤੇਮਾਲ ਕਰ ਲੈਣਗੇ ਤਾਂ ਉਹ ਉਹਨਾਂ ਦੀ ਉਹ ਆਦਤ ਵੀ ਉਹ ਜਿਹੜੀ ਹੈਗੀ ਹੈ ਉਹ ਖਤਮ ਹੋ ਜੇ, ਹਾਂ, ਉਹ ਵੀ ਭੁੱਲ ਜਾਣਗੇ।
ਗੱਲਬਾਤ। ਅੱਛਾ, ਕੀ ਬਾਤ।
ਬਾਕੀ ਹੁਣ ਰਹੀ ਗੱਲ, ਚਲੋ ਆਪਾਂ ਆਪਣੇ ਅਸਲੀ ਮੁੱਦੇ ਤੇ ਆਈਏ। ਮੇਨ ਹੈਗਾ ਵੀ ਦੇਖੋ ਹੁਣ ਸਾਡੇ ਕੋਲੇ ਪੇਸ਼ੈਂਟ ਜਿਹੜੇ ਆਉਂਦੇ ਨੇ, ਕੋਈ ਨਸ਼ਾ ਕਰਦਾ, ਕੋਈ ਪਾਨ, ਕੋਈ ਗੁਟਕਾ, ਕੋਈ ਤੰਬਾਕੂ, ਪੀ ਬੀੜੀ, ਜਰਦਾ, ਖੈਨੀ, ਸ਼ਰਾਬ, ਕਈ ਤਰ੍ਹਾਂ ਦੇ ਐਸੇ ਨਸ਼ੇ ਨੇ ਜਿਨ੍ਹਾਂ ਦਾ ਬੰਦਾ ਆਦੀ ਹੋ ਜਾਂਦਾ। ਸਵੇਰੇ ਉੱਠਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਉਸਨੂੰ ਉਹ ਨਸ਼ਾ ਚਾਹੀਦਾ, ਉਹ ਚੀਜ਼ਾਂ ਚਾਹੀਦੀਆਂ ਨੇ ਜਿਨ੍ਹਾਂ ਦਾ ਉਹਦਾ ਸਰੀਰ ਇੱਕ ਐਡਿਕਟ ਹੋ ਚੁੱਕਿਆ।
ਅੱਜ ਕੱਲ੍ਹ ਤਾਂ ਐਡਿਕਸ਼ਨ ਤਾਂ ਜੀ ਮੁੰਡੇ ਕੁੜੀਆਂ ਨੂੰ ਆਪਸ 'ਚ ਗੱਲਬਾਤ ਕਰਨ ਦੀ ਵੀ ਬੜੀ ਹੋਈ ਹੋਈ ਹੈ।
ਸਾਡੀ ਇਸ ਨੁਸਖੇ ਤੋਂ ਬਾਅਦ ਸ਼ਾਇਦ ਉਹਨਾਂ ਦੀ ਵੀ ਇਹ ਆਦਤ ਬੰਦ ਹੋ ਜੇ, ਤਾਂ ਇਸ ਕਰਕੇ ਉਹ ਬੰਦੇ ਇਹਨੂੰ ਅਪਲਾਈ ਨਾ ਕਰਨ ਜਿਹੜੇ ਪਿਆਰ ਕਰਦੇ ਨੇ, ਜਿਹੜੇ ਭੁੱਲਣਾ ਚਾਹੁੰਦੇ ਨੇ ਵੀ ਉਹਨਾਂ ਨੂੰ ਧੋਖਾ ਦੇਤਾ ਕਿਸੇ ਨੇ, ਉਹ ਜ਼ਰੂਰ ਅਪਲਾਈ ਕਰਨ, ਤਾਂ ਜ਼ਰੂਰ ਉਹਨਾਂ ਨੂੰ ਫਰਕ ਪਏਗਾ।
ਕੀ ਬਾਤ। ਮਤਲਬ ਮਾੜੀਆਂ ਯਾਦਾਂ ਸਾਰੀਆਂ ਡਿਲੀਟ ਕਰ ਦੋਗੇ।
ਸਰ, ਇਹਦੇ ਨਾਲ ਹੋਰ ਦੱਸੋ, ਜਿਨ੍ਹਾਂ ਨੂੰ ਚਾਹ ਦੀ ਆਦਤ ਪੈ ਗਈ ਹੈ, ਅਸੀਂ ਤਾਂ ਇਹ ਵੀ ਕਹਿੰਦੇ ਆ ਵੀ ਚਾਹ ਦੀ ਆਦਤ ਵੀ ਇਹਦੇ ਨਾਲ ਛੁੱਟ ਸਕਦੀ ਹੈ।
ਹਾਂਜੀ। ਅੱਛਾ, ਕੀ ਬਾਤ ਹੈ।
ਹਾਂਜੀ
ਅੱਛਾ, ਤੇ ਫਿਰ ਡਾਕਟਰ ਸਾਹਿਬ, ਚਲੋ ਇਹ ਤਾਂ ਰਹੀ ਗੱਲ ਆਮ ਕਰਕੇ ਜਿਹੜੀ ਅਸੀਂ ਗੱਲ ਕਰ ਲੈਂਦੇ ਹਾਂ, ਪਰ ਇੱਕ ਬੜੀ ਅਹਿਮ ਚੀਜ਼ਾਂ ਨੇ ਅੱਜ ਇਸ ਵੇਲੇ ਬਹੁਤ ਸਾਰੀਆਂ ਪੁੱਠੀਆਂ ਆਦਤਾਂ ਨੇ, ਚਾਹੇ ਉਹ ਪੇਨ ਕਿਲਰ ਖਾਣ ਦੀਆਂ ਹੋਣ, ਚਾਹੇ ਉਹ ਸ਼ੂਗਰ ਦੇ ਵਿੱਚ ਮਿੱਠਾ ਖਾਣ ਦੀਆਂ ਹੋਣ, ਚਾਹੇ ਫਿਰ ਉਹ ਵਾਰ-ਵਾਰ ਵਾਰ-ਵਾਰ ਇੱਕ ਗਲਤੀ ਰਿਪੀਟ ਕਰਨ ਦੀਆਂ ਹੋਣ, ਜਾਂ ਫਿਰ ਵਾਰ-ਵਾਰ ਨਸ਼ਾ ਲੈਣ ਦੀ ਗੱਲ ਹੋਵੇ। ਹਰੇਕ ਬੰਦਾ ਇਹ ਕਹਿੰਦਾ ਕਿ ਯਾਰ ਅੱਜ ਦਾ ਦਿਨ ਲਾਸਟ ਰਿਹਾ ਮੇਰਾ ਤੇ ਕੱਲ੍ਹ ਨੂੰ ਅਸੀਂ ਇਹ ਚੀਜ਼ ਨਹੀਂ ਕਰਨੀ। ਤੇ ਫਿਰ ਉਸ ਜਿਹੜੀ ਪ੍ਰਵਿਰਤੀ ਹੈਗੀ ਹੈ, ਉਹ ਮਾਨਸਿਕਤਾ ਹੈਗੀ ਹੈ, ਉਸ ਮਾਨਸਿਕਤਾ ਦੇ ਵਿੱਚ ਇਹ ਨੁਸਖਾ ਫਾਰਮੂਲਾ ਕੰਮ ਕਰੇਗਾ?
ਸਰ, ਦੇਖੋ ਜਿਹੜਾ ਤੁਹਾਨੂੰ ਅਸੀਂ ਇਹ ਫਾਰਮੂਲਾ ਦੇ ਰਹੇ ਹਾਂ, ਇਹ ਤੁਹਾਡੀਆਂ ਹਰ ਇੱਕ ਜਿਹੜੀਆਂ ਗਲਤ ਆਦਤਾਂ ਨੇ ਉਹਨਾਂ ਨੂੰ ਸਹੀ ਕਰਨ ਦੇ ਵਿੱਚ ਸਹਾਇਕ ਹੋ ਸਕਦਾ ਹੈ। ਲੇਕਿਨ ਇਸ ਤੋਂ ਇਲਾਵਾ ਅਸੀਂ ਜਿਹੜੀਆਂ ਆਯੁਰਵੈਦਿਕ ਦਵਾਈਆਂ ਦਿੰਦੇ ਹਾਂ, ਸਭ ਤੋਂ ਪਹਿਲੀ ਗੱਲ ਤਾਂ ਜਿਵੇਂ ਤੁਸੀਂ ਇੱਕ ਗੱਲ ਕਹੀ ਹੈ ਵੀ ਅੱਜ ਜਿਹੜਾ ਸਾਡਾ ਕੋਈ ਵੀ ਮਰੀਜ਼ ਹੈ, ਕੋਈ ਪੇਸ਼ੈਂਟ ਹੈ ਜਿਹੜਾ ਨਸ਼ਾ ਕਰਦਾ, ਉਹ ਸੋਚਦਾ ਜੀ ਅੱਜ ਮੇਰਾ ਲਾਸਟ ਦਿਨ ਹੈ, ਮੈਂ ਕੱਲ੍ਹ ਤੋਂ ਨਸ਼ਾ ਨਹੀਂ ਕਰਾਂਗਾ। ਲੇਕਿਨ ਹੁੰਦਾ ਕੀ ਹੈ ਕਿ ਅੱਜ ਦਾ ਜਦੋਂ ਉਹਨੇ ਨਸ਼ਾ ਕਰ ਲਿਆ, ਉਹਦੇ ਸਰੀਰ ਦੀ ਜਿਹੜੀ ਤੋੜ ਹੈ ਉਹ ਹਟ ਗਈ, ਲੇਕਿਨ ਕੱਲ੍ਹ ਨੂੰ ਜਦੋਂ ਉਹ ਤੋੜ ਫੇਰ ਲੱਗਦੀ ਹੈ ਤੇ ਉਹਨੂੰ ਉਹਦਾ ਕੋਈ ਸਬਸਟੀਚਿਊਟ ਨਹੀਂ ਮਿਲਦਾ, ਉਹ ਨਾ ਚਾਹੁੰਦੇ ਹੋਏ ਵੀ, ਕਿਉਂਕਿ ਦਰਦਾਂ ਤਾਂ ਦੇਖੋ ਸਹਿ ਨਹੀਂ ਹੁੰਦੀਆਂ ਕਿਸੇ ਤੋਂ ਵੀ, ਔਰ ਖਾਸ ਕਰਕੇ ਜਿਹੜਾ ਇਹਨਾਂ ਨਸ਼ਿਆਂ ਦਾ ਜਿਹੜਾ ਦਰਦ ਹੈ ਬਹੁਤ ਹੀ ਜ਼ਿਆਦਾ ਮਤਲਬ ਇੱਕ ਮਤਲਬ ਨਾ ਸਹਿਣ ਵਾਲਾ ਨਸ਼ਾ ਹੁੰਦਾ ਵੀ ਆਪਾਂ ਨਹੀਂ ਸਹਿ ਸਕਦੇ। ਤਾਂ ਜਦੋਂ ਉਹਨਾਂ ਨੂੰ ਉਹ ਨਸ਼ੇ ਦੀ ਤੋੜ ਪੈਂਦੀ ਹੈ, ਉਹਨਾਂ ਤੋਂ ਸਹਿਆ ਨਹੀਂ ਜਾਂਦਾ, ਤਾਂ ਉਹ ਦੁਬਾਰਾ ਤੋਂ ਫੇਰ ਨਸ਼ੇ ਕੰਨੀ ਨੂੰ ਭੱਜਦੇ ਆ। ਇੱਕ ਬੜਾ ਹੀ ਪੁਰਾਣਾ ਗਾਣਾ ਵੀ ਤਾਂ ਹੈਗਾ ਨਾ, ਯਾਦ ਆਈ ਆਧੀ ਰਾਤ ਕੋ ਕੱਲ ਰਾਤ ਕੀ ਤੋਬਾ, ਠੀਕ ਹੈ ਨਾ? ਉਹੀ ਗੱਲ ਹੋ ਜਾਂਦੀ ਹੈ ਵੀ ਤੋਬਾ ਦੀ ਜਿਹੜੀ ਉਹ ਯਾਦ ਆ ਜਾਂਦੀ ਵੀ ਕੱਲ ਤੋਬਾ ਕੀਤੀ ਸੀ, ਪਰ ਉਹ ਨਸ਼ੇ ਦੀ ਤੋੜ ਇੰਨੀ ਕੁ ਭੈੜੀ ਹੁੰਦੀ ਹੈ ਕਿ ਉਹ ਨਹੀਂ ਉਸ ਨਸ਼ੇ ਦੀ ਜਿਹੜੀ ਦਰਦ ਨੂੰ ਸਹਿ ਸਕਦੇ, ਤਾਂ ਉਹ ਦੁਬਾਰਾ ਜਾਂਦੇ ਨੇ।
ਜੀ। ਅੱਛਾ, ਤੇ ਡਾਕਟਰ ਸਾਹਿਬ, ਫਿਰ ਜਿਹੜੇ ਤੁਹਾਡੇ ਕੋਲ ਆਉਂਦੇ ਨੇ, ਤੁਸੀਂ ਬਹੁਤ ਸਾਰੇ ਲੋਕਾਂ ਨੂੰ ਕਿਹਾ ਜਿਨ੍ਹਾਂ ਦੀ ਹਜੇ ਇਨੀਸ਼ੀਅਲ ਸਟੇਜ ਹੈਗੀ ਹੈ, ਜਿਹਨਾਂ ਨੂੰ ਤੁਸੀਂ ਮੈਡੀਸਨ ਵੀ ਨਹੀਂ ਰਿਕਮੈਂਡ ਕੀਤੀ, ਤੇ ਤੁਸੀਂ ਕਿਹਾ ਵੀ ਇਹ ਨੁਸਖਾ ਫਾਰਮੂਲਾ ਤੁਸੀਂ ਇਸਤੇਮਾਲ ਕਰਨਾ ਸ਼ੁਰੂ ਕਰ ਦਿਓ ਤੇ ਤੁਹਾਨੂੰ ਬਹੁਤ ਜ਼ਿਆਦਾ ਰਿਲੀਫ ਹੋਏਗਾ। ਜੇ ਤੁਹਾਨੂੰ ਲੱਗੇ ਕਿ ਇਹਦੇ ਨਾਲ ਕੰਮ ਨਹੀਂ ਚੱਲਦਾ, ਫਿਰ ਉਹਨਾਂ ਦਾ ਕੀ ਕਰਦੇ? ਤੁਸੀਂ ਇਹ ਵੀ ਕਿਹਾ ਸੀ ਵੀ ਜੇ ਤੁਹਾਨੂੰ ਲੱਗੇ ਕਿ ਇਹਨਾਂ ਨਾਲ ਕੰਮ ਨਹੀਂ ਚੱਲਿਆ ਜਾਂ ਕੰਮ ਸਾਡੇ ਵਾਰ ਉੱਤੇ ਸਰੀਰ ਦੇ ਉੱਤੇ ਨਹੀਂ ਕੰਮ ਕਰਦੀਆਂ ਚੀਜ਼ਾਂ, ਫਿਰ ਉਹਨਾਂ ਦਾ ਕੀ ਹੱਲ ਕਰਦੇ ਹੋ ਤੁਸੀਂ?
ਦੇਖੋ, ਜਿਵੇਂ ਆਪਾਂ ਇਹ ਨੁਸਖਾ ਦਿੱਤਾ ਹੈ, ਨੁਸਖੇ ਨੇ ਦੇਖੋ ਕੰਮ ਕਰਨਾ ਹੌਲੀ ਹੌਲੀ, ਇਹਦੇ ਲਈ ਮੰਨ ਕਰੋ ਕਈ ਵਾਰੀ ਦੋ ਮਹੀਨੇ, ਛੇ ਮਹੀਨੇ, ਸਾਲ ਵੀ ਲੱਗ ਸਕਦਾ ਹੈ, ਲੇਕਿਨ ਦਵਾਈਆਂ ਦਾ ਜਿਹੜਾ ਅਸਰ ਹੈ ਉਹ ਅਸੀਂ ਪਹਿਲੇ ਦਿਨ ਤੋਂ ਦਿੰਦੇ ਹਾਂ।
ਠੀਕ ਹੈ, ਠੀਕ ਹੈ,
ਹੁਣ ਸਾਡੇ ਕੋਲੇ ਮਰੀਜ਼ ਆਉਂਦਾ, ਡਾਕਟਰ ਸਾਹਿਬ ਨਸ਼ੇ ਦੀ ਤੋੜ ਬਹੁਤ ਜ਼ਿਆਦਾ ਲੱਗਦੀ ਹੈ, ਘਰ ਦੇ ਵਿੱਚ ਹੁਣ ਨਸ਼ੇ ਖਰੀਦਣ ਵਾਸਤੇ ਪੈਸੇ ਖਤਮ ਹੋ ਗਏ, ਜਿੰਨੀ ਵੀ ਜ਼ਮੀਨ ਜਾਇਦਾਦ ਸੀਗੀ, ਘਰ ਦੀਆਂ ਚੀਜ਼ਾਂ ਸੀਗੀਆਂ, ਵੇਚ ਵੱਟ ਦਿੱਤੀਆਂ, ਹੁਣ ਤਾਂ ਬੰਦੇ ਨਸ਼ਾ ਵੀ ਛੱਡਣਾ ਤੇ ਆਪਣੇ ਆਪ ਨੂੰ ਸਹੀ ਵੀ ਕਰਨਾ। ਫਿਰ ਉਹਦੇ ਲਈ ਸਾਡੇ ਕੋਲੇ ਮੈਡੀਸਨ ਦਾ ਸਹਾਰਾ ਜਿਹੜਾ ਹੈਗਾ ਉਹ ਸਭ ਤੋਂ ਬੈਸਟ ਸਹਾਰਾ ਹੈ ਕਿ ਅਸੀਂ ਪਹਿਲੇ ਦਿਨ ਤੋਂ ਪੇਸ਼ੈਂਟ ਨੂੰ ਕਹਿੰਦੇ ਹਾਂ ਸਾਨੂੰ ਆਪਣੀ ਸਹੀ ਡੋਜ਼ ਦੱਸ, ਤੂੰ ਕੀ ਨਸ਼ਾ ਕਰਦਾ, ਕੀ ਡੋਜ਼ ਲੈਂਦਾ, ਕਿੰਨੀ ਦੇਰ ਤੋਂ ਨਸ਼ਾ ਕਰ ਰਿਹਾ। ਉਹ ਸਾਰੀ ਜਿਹੜੀ ਉਹਦੀ ਹਿਸਟਰੀ ਹੈ ਉਹ ਲੈਣ ਤੋਂ ਬਾਅਦ ਅਸੀਂ ਉਹਨਾਂ ਨੂੰ ਮੈਡੀਸਨ ਜਿਹੜੀ ਆਪਣੀ ਆਯੁਰਵੈਦਿਕ ਦਿੰਦੇ ਹਾਂ। ਪਹਿਲੇ ਦਿਨ ਤੋਂ ਅਸੀਂ ਉਹਨਾਂ ਦਾ ਨਸ਼ਾ ਬੰਦ ਕਰਾ ਦਿੰਦੇ ਹਾਂ, ਬਿਨਾਂ ਕਿਸੇ ਤੋੜ ਤਕਲੀਫ ਤੋਂ, ਬਿਨਾਂ ਕੋਈ ਕੰਮਕਾਰ ਛੱਡੇ, ਬਿਨਾਂ ਦਾਖਲ ਹੋਏ। ਸਿਰਫ ਪੇਸ਼ੈਂਟ ਵੱਲੋਂ ਸਾਨੂੰ ਕੀ ਉਹਦੀ ਜਿਹੜੀ ਲੋੜ ਪੈਂਦੀ ਹੈ ਵੀ ਜਿਹੜਾ ਉਹਨੇ ਆਪਣੇ ਵੱਲੋਂ ਕੀ ਕਰਨਾ ਪ੍ਰਯਾਸ, ਇੱਕ ਤਾਂ ਉਹਦਾ ਜਿਹੜਾ ਮਨ ਹੈ ਉਹ ਉਸ ਨਸ਼ੇ ਨੂੰ ਛੱਡਣ ਦਾ ਪੂਰਾ ਪ੍ਰਬਲ ਹੋਵੇ ਕਿ ਮੈਂ ਛੱਡਣਾ।
ਤੁਸੀਂ ਉਹਨੂੰ ਵੀ ਕਿਹਾ ਸੀ ਵੀ ਪਹਿਲਾਂ ਜਿਹੜੇ ਸਾਡੇ ਕੋਲ ਇੱਥੇ ਆਉਣ ਜਾਂ ਇਹ ਨੁਸਖਾ ਜਿਨ੍ਹਾਂ ਨੇ ਲੈਣਾ ਉਹ ਪਹਿਲਾਂ ਆਪਣਾ ਮਨ ਬਣਾਉਣ। ਉਹ ਮਨ ਬਣਾਉਣਾ ਕੀ ਹੈ ਜੀ?
ਸਰ ਦੇਖੋ, ਮਨ ਬਣਾਉਣ ਦਾ ਮਤਲਬ ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਕਹਿੰਦੇ ਨਾ ਮਨ ਜੀਤੇ ਜਗ ਜੀਤ।
ਹੂੰ ਹੂੰ
ਜਦ ਤੱਕ ਆਪਾਂ ਮਨ ਨਹੀਂ ਜਿੱਤ ਸਕਦੇ ਤਦ ਤੱਕ ਆਪਾਂ ਕਿਸੇ ਵੀ ਚੀਜ਼ ਨੂੰ ਹਾਸਲ ਨਹੀਂ ਕਰ ਸਕਦੇ।
ਠੀਕ ਹੈ,
ਉਹਦੇ ਲਈ ਮਨ ਨੂੰ ਕਾਬੂ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਮਨ ਬੜਾ ਚੰਚਲ ਹੁੰਦਾ ਹੈ, ਥੋੜੀ ਜਿਹੀ ਗੱਲ ਪਿੱਛੇ ਭਟਕ ਜਾਂਦਾ। ਤਾਂ ਇਸ ਕਰਕੇ ਜਦੋਂ ਆਪਣਾ ਮਨ ਹੋ ਗਿਆ ਕਿ ਆਪਾਂ ਨੇ ਨਸ਼ਾ ਛੱਡਣਾ, ਸਭ ਤੋਂ ਪਹਿਲਾਂ ਆਪਣਾ ਮਾਈਂਡ ਜਿਹੜਾ ਹੈਗਾ ਪੂਰੀ ਤਰ੍ਹਾਂ ਇੱਕ ਚੀਜ਼ ਨੂੰ ਬਣ ਗਿਆ ਕਿ ਮੈਂ ਦੁਨੀਆ ਇੱਧਰ ਦੀ ਉੱਧਰ ਹੋ ਜੇ, ਮੈਂ ਨਸ਼ਾ ਨਹੀਂ ਕਰਨਾ।
ਠੀਕ ਹੈ, ਨਹੀਂ ਕਰਨਾ।
ਉਹਦੇ ਵਿੱਚ ਸਾਡੀਆਂ ਦਵਾਈਆਂ ਬਹੁਤ ਸਹਾਇਕ ਨੇ, ਕਿਉਂਕਿ ਅਸੀਂ ਉਹਨਾਂ ਨੂੰ ਤੋਂ ਸਰ ਦਵਾਈਆਂ ਉਹਨਾਂ ਦੀ ਜਿਹੜੀ ਸਰੀਰ ਦੇ ਅੰਦਰ ਜਿਹੜੀ ਤੋੜ ਲੱਗਦੀ ਹੈ, ਜਿਹਦੀ ਵਜ੍ਹਾ ਕਰਕੇ ਪੇਸ਼ੈਂਟ ਦਾ ਜਿਹੜਾ ਦਿਮਾਗ ਬਾਰ-ਬਾਰ ਨਸ਼ੇ ਕੰਨੀ ਨੂੰ ਭੱਜਦਾ, ਉਹ ਤੋੜ ਨੂੰ ਖਤਮ ਕਰਦੀਆਂ।
ਕੀ ਕੰਮ ਕਰਦੇ ਨੇ ਦਵਾਈਆਂ ਤੁਹਾਡਾ?
ਦੂਸਰੀ ਗੱਲ ਹੈ ਕਿ ਅਸੀਂ ਪੇਸ਼ੈਂਟ ਨੂੰ ਕਹਿੰਦੇ ਹਾਂ, ਸਭ ਤੋਂ ਵੱਡੀ ਗੱਲ, ਅਹਿਮ ਗੱਲ ਹੈ ਵੀ ਜੇ ਤੇਰਾ ਕੋਈ ਸੰਗ ਸਾਥ ਮਾੜੇ ਦੋਸਤਾਂ ਨਾਲ ਹੈ, ਮਾੜੇ ਦੋਸਤ ਕਿਹੜੇ? ਜਿਹੜੇ ਨਸ਼ਾ ਕਰਦੇ ਨੇ ਜਾਂ ਕਰਵਾਉਂਦੇ ਨੇ, ਉਹਨਾਂ ਤੋਂ ਦੂਰੀ ਬਣਾ ਕੇ ਰੱਖਣੀ ਪੈਣੀ ਹੈ, ਕਿਉਂਕਿ ਜਦ ਤੱਕ ਆਪਾਂ ਤੋਂ ਉਹਨਾਂ ਤੋਂ ਦੂਰੀ ਨਹੀਂ ਬਣਾਵਾਂਗੇ ਤਦ ਤੱਕ ਆਪਾਂ ਨਸ਼ਾ ਨਹੀਂ ਛੱਡ ਪਾਉਂਦੇ। ਇਸ ਕਰਕੇ ਇਹ ਸਭ ਤੋਂ ਅਹਿਮ ਹੈ ਕਿ ਜਿਹੜਾ ਬੰਦਾ ਨਸ਼ਾ ਛੱਡਣਾ ਚਾਹੁੰਦਾ ਹੈ ਉਹ ਆਪਣੇ ਉਸ ਸੰਗ ਨੂੰ ਜ਼ਰੂਰ ਛੱਡੇ ਜਿਹੜਾ ਨਸ਼ਾ ਕਰਦਾ ਹੈ।
ਅੱਛਾ, ਤੁਸੀਂ ਕਹਿ ਰਹੇ ਵੀ ਇਹ ਜਿਹੜੇ ਤੁਹਾਡੇ ਨੁਸਖੇ ਫਾਰਮੂਲੇ ਤੁਸੀਂ ਬਣਾਏ ਹੋਏ ਨੇ, ਕਿਹੜੇ ਨਸ਼ਿਆਂ ਦੀ ਤੋੜ ਖਤਮ ਕਰਦਾ ਜੀ ਇਹ?
ਸਰ, ਸਾਡੇ ਕੋਲੇ ਇਸ ਟਾਈਮ ਜੋ ਅਸੀਂ ਇਹ ਦਵਾਈਆਂ ਦੇ ਰਹੇ ਹਾਂ ਆਯੁਰਵੈਦਿਕ ਦੇ ਵਿੱਚ, ਕਿਸੇ ਤਰ੍ਹਾਂ ਦਾ ਨਸ਼ਾ ਹੋਵੇ, ਚਾਹੇ ਉਹ ਅਫੀਮ ਖਾ ਰਿਹਾ ਹੈ, ਭੁੱਕੀ ਖਾ ਰਿਹਾ ਹੈ, ਚਿੱਟਾ ਲੈ ਰਿਹਾ ਹੈ, ਟੀਕੇ ਲਾ ਰਿਹਾ ਹੈ, ਜੀਭ ਥੱਲੇ ਰੱਖਣ ਵਾਲੀ ਗੋਲੀ ਖਾ ਰਿਹਾ ਹੈ, ਮਤਲਬ ਦੁਨੀਆ ਭਰ ਦਾ ਨਸ਼ਾ ਜਿਨ੍ਹਾਂ ਦੇ ਸ਼ਾਇਦ ਮੈਨੂੰ ਵੀ ਹੋ ਸਕਦਾ ਨਾਮ ਨਾ ਪਤੇ ਪਤਾ ਹੋਣ, ਤਾਂ ਉਹ ਸਾਰਿਆਂ ਨਸ਼ੇ ਸਾਡੀਆਂ ਦਵਾਈਆਂ ਦੇ ਨਾਲ ਅਸੀਂ ਛੁਡਵਾ ਦਿੰਦੇ ਹਾਂ। ਔਰ ਇਸ ਤਰ੍ਹਾਂ ਦੇ ਅਸੀਂ ਹਜ਼ਾਰਾਂ ਪੇਸ਼ੈਂਟ ਹੈ ਜਿਨ੍ਹਾਂ ਨੂੰ ਅਸੀਂ ਇਸ ਦਲਦਲ ਚੋਂ ਬਾਹਰ ਕੱਢ ਚੁੱਕੇ ਹਾਂ ਹੁਣ ਤੱਕ।
ਜੀ ਜੀ ਜੀ। ਅੱਛਾ, ਤੁਸੀਂ ਕਹਿ ਰਹੇ ਸੀ ਵੀ ਇਹਦੇ ਵਿੱਚ ਇਸ ਇਸ ਤਰ੍ਹਾਂ ਦਾ ਨੁਸਖਾ ਟੋਟਕਾ ਪਿਆ ਹੈ ਕਿ ਉਹ ਜਿਹੜੇ ਲੋਕ ਸ਼ਰਾਬ ਪੀਣ ਵਾਲੇ ਨੇ, ਤੰਬਾਕੂ ਖਾਣ ਵਾਲੇ ਨੇ, ਗੁਟਕਾ, ਚੈਣੀ, ਖੈਣੀ, ਕਿਉਂਕਿ ਪ੍ਰਵਾਸੀਆਂ ਦੀ ਆਮਦ ਦੇ ਨਾਲ ਇਹ ਕਲਚਰ ਵੀ ਅ, ਅਸੀਂ ਇਹ ਵੱਧ ਗਿਆ ਹੈਗਾ, ਗੁਟਕੇ ਵਾਲਾ, ਪਾਨ ਮਸਾਲਿਆਂ ਵਾਲਾ।
ਵੱਧ ਗਿਆ।
ਸਾਡੇ ਖਾਸ ਕਰਕੇ ਪੰਜਾਬ ਦੀ ਜੇਕਰ ਅਸੀਂ ਗੱਲ ਕਰੀਏ, ਜਿੱਥੇ ਜਿੱਥੇ ਪ੍ਰਵਾਸੀਆਂ ਦੀ ਗਿਣਤੀ ਜ਼ਿਆਦਾ ਹੈ, ਤੇ ਫਿਰ ਤੁਸੀਂ ਕਹਿ ਰਹੇ ਵੀ ਇਹ ਜਿਹੜਾ ਨੁਸਖਾ ਫਾਰਮੂਲਾ, ਉਹ ਚੀਜ਼ ਵੀ ਜਿਹੜੀ ਇਹ ਨੁਸਖਾ ਤੁਹਾਡਾ ਕੰਮ ਕਰੇਗਾ ਉਸ ਚੀਜ਼ ਦੇ ਉੱਤੇ, ਤੋੜ ਵੱਜਦੀ ਆ ਵਾਰ-ਵਾਰ, ਕੋਈ ਗੁਟਕੇ ਦੀ, ਪਾਨ ਮਸਾਲੇ ਦੀ, ਕੋਈ ਤੰਬਾਕੂ ਦੀ, ਕੋਈ ਸਿਗਰਟ ਦੀ।
ਸਰ ਦੇਖੋ, ਸਾਡੇ ਪੰਜਾਬ ਦੇ ਵਿੱਚ ਸ਼ਰਾਬ ਤਾਂ ਸ਼ੁਰੂ ਤੋਂ ਹੀ ਚੱਲਦੀ ਆ ਰਹੀ ਹੈ, ਸਦੀਆਂ ਪੁਰਾਣੀ ਤੋਂ, ਆਪਣੇ ਰਾਜੇ ਮਹਾਰਾਜੇ ਜੇ ਆਪਾਂ ਲਾਈਏ ਤਾਂ ਉੱਥੋਂ ਦੀ ਚੱਲਦੀ ਆ ਰਹੀ ਹੈ। ਹੁਣ ਤੁਸੀਂ ਗੱਲ ਕੀਤੀ ਹੈ ਪਾਨ ਦੀ ਜਾਂ ਗੁਟਕੇ ਦੀ। ਗੁਟਕਾ ਇਹ ਪ੍ਰਵਾਸੀ ਜਦੋਂ ਸਾਡੇ ਪੰਜਾਬ ਦੇ ਵਿੱਚ ਆਏ, ਇਹ ਉਹ ਚੀਜ਼ ਇਸ ਲਈ ਲੈ ਕੇ ਆਏ ਆ ਵੀ ਅੱਜ ਸਾਡੇ ਪੰਜਾਬੀ ਭਰਾ ਵੀ, ਸਾਡੇ ਪੰਜਾਬੀ ਵੀਰ ਵੀ ਇਸ ਗੁਟਕੇ ਦੇ ਇੰਨੇ ਕੁ ਆਦੀ ਹੋ ਚੁੱਕੇ ਨੇ ਕਿ ਉਹਨਾਂ ਦੀਆਂ ਜੇਬਾਂ ਦੇ ਵਿੱਚ ਅੱਠ ਅੱਠ ਦਸ ਦਸ ਪੁੜੀਆਂ ਗੁਟਕੇ ਦੀਆਂ, ਜਰਦੇ ਦੀਆਂ ਉਹਨਾਂ ਦੀਆਂ ਜੇਬਾਂ ਦੇ ਵਿੱਚ ਹੁੰਦੀਆਂ।
ਨਹੀਂ, ਅਸੀਂ ਬੱਸ ਸਟੈਂਡ ਜਾਈਏ, ਬੱਸ ਸਟੈਂਡ ਭਰਿਆ ਹੁੰਦਾ ਜੀ ਚੈਣੀਆਂ ਖੈਣੀ ਨਾਲ, ਜਿਹੜੀ ਉਹ ਛੋਟਾ ਜਿਹਾ ਉਹ ਜੀਭ ਦੇ ਹੇਠਾਂ ਰੱਖਦੇ, ਹਾਂਜੀ ਹਾਂ, ਸਰਾਣਾ ਸਟਾਈਲ ਜੀ, ਹਾਂ ਮੇਰੇ ਸ਼ਬਦ ਨਹੀਂ ਯਾਦ ਆ ਰਿਹਾ ਸੀ, ਤੁਸੀਂ ਸ਼ਬਦ ਯਾਦ ਕਰਾਤਾ।
ਹਾਂ, ਉਹ ਸਰਾਣੇ ਜੇ ਹੁੰਦੇ ਆ ਬਣੇ ਵੇ, ਸਰਾਣੇ ਜੇ ਬਣੇ ਹੁੰਦੇ ਆ।
ਉਹ ਛੋਟੇ ਛੋਟੇ ਸਰਾਣੇ ਨੇ ਬਾਥਰੂਮਾਂ ਦੇ ਵਿੱਚ, ਪਿਸ਼ਾਬ ਖਾਨਿਆਂ ਦੇ ਵਿੱਚ ਉਹ ਮਿਲਦੇ ਨੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਰ, ਇਹ ਸਾਰੇ ਪ੍ਰਵਾਸੀਆਂ ਦੀ ਦੇਣ ਹੈ। ਵੈਸੇ ਤਾਂ ਇਹ ਆਪਾਂ ਗੱਲ ਕਰ ਰਹੇ ਹਾਂ ਜੀ ਵੀ ਇਸ ਤੋਂ ਆਪਾਂ ਬਚਾਅ ਕਿਵੇਂ ਕਰ ਸਕਦੇ ਹਾਂ।
ਠੀਕ ਹੈ, ਠੀਕ
ਉਹਦੇ ਲਈ ਬਚਾਅ ਵਾਲੀ ਗੱਲ ਇਹ ਹੈ ਵੀ ਆਪਾਂ ਨੇ ਪੰਜ ਗ੍ਰਾਮ ਇਲਾਇਚੀ ਤੇ ਢਾਈ ਸੌ ਗ੍ਰਾਮ ਆਪਾਂ ਨੇ ਸੌਂਫ, ਇਸ ਨੂੰ ਤਕਰੀਬਨ ਆਪਾਂ ਅੱਠ ਗੁਣਾ ਪਾਣੀ ਦੇ ਵਿੱਚ ਇਹਨੂੰ ਉਬਾਲੀਏ।
ਠੀਕ ਹੈ ਜੀ ਜੀ ਜੀ, ਠੀਕ ਹੈ।
ਠੀਕ ਹੈ ਜੀ। ਇਹ ਤਾਂ
ਇਹ ਇਹ ਕਿਹੜਾ ਨੁਸਖਾ, ਕਿਹੜਾ ਫਾਰਮੂਲਾ ਦੱਸ ਰਹੇ?
ਸਰ ਇਹ ਆਪਾਂ ਸ਼ਰਾਬ, ਪਾਨ, ਗੁਟਕਾ, ਤੰਬਾਕੂ, ਜਰਦਾ, ਇਹਨਾਂ ਨੂੰ ਜਿਹੜਾ ਆਪਾਂ ਛਡਾਉਣ ਵਾਸਤੇ ਦੇਸੀ ਤੁਸੀਂ ਘਰੇ ਬਣਾ ਸਕਦੇ ਹੋ ਤੇ ਇਹਦੇ ਸੇਵਨ ਨਾਲ ਤੁਸੀਂ ਇਹਨਾਂ ਨੂੰ ਛੱਡਿਆ ਜਾ ਸਕਦਾ ਹੈ।
ਹਾਂ ਹਾਂ, ਠੀਕ ਹੈ, ਠੀਕ ਹੈ।
ਠੀਕ ਹੈ। ਇਹਦੇ ਲਈ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਆਪਣਾ ਪੰਜ ਗ੍ਰਾਮ ਇਲਾਇਚੀ ਤੇ ਢਾਈ ਸੌ ਗ੍ਰਾਮ ਸੌਂਫ, ਜਿਹੜੀ ਆਹ ਸੌਂਫ ਪਈ ਹੈ, ਭੁੰਨੀ ਹੋਈ ਸੌਂਫ ਜੀ।
ਇਲਾਇਚੀ ਹੋ ਗਈ, ਸੌਂਫ। ਅੱਛਾ, ਸੌਂਫ ਇਹ ਭੁੰਨੀ ਹੋਈ ਸੌਂਫ ਜਾਂ ਨਾਰਮਲ? ਭੁੰਨੀ ਹੋਈ ਸੌਂਫ, ਠੀਕ ਹੈ,
ਠੀਕ ਹੈ ਜੀ। ਇਸ ਨੂੰ ਤੁਸੀਂ ਤਕਰੀਬਨ ਅੱਠ ਗੁਣਾ ਪਾਣੀ ਦੇ ਵਿੱਚ ਇਹਨੂੰ ਪਾ ਕੇ ਉਬਾਲਣਾ ਹੈ।
ਠੀਕ ਹੈ,
ਜਦੋਂ ਇਹ ਪਾਣੀ ਤੁਹਾਡਾ ਅੱਧਾ ਰਹਿ ਜਾਵੇ, ਜਿੰਨਾ ਤੁਸੀਂ ਪਾਣੀ ਪਾਇਆ ਉਹ ਤੋਂ ਅੱਧਾ ਰਹਿ ਜਾਵੇ, ਤਾਂ ਤੁਸੀਂ ਇਹਨੂੰ ਉਬਾਲ ਕੇ ਛਾਣ ਕੇ ਠੰਡਾ ਕਰ ਲਓ। ਉਸ ਤੋਂ ਬਾਅਦ ਤੁਸੀਂ ਇਹਨੂੰ ਦੋ ਸੌ ਐਮ ਐਲ ਸਵੇਰ ਸ਼ਾਮ ਖਾਣੇ ਤੋਂ ਬਾਅਦ ਇਹਨੂੰ ਤੁਸੀਂ ਡੇਲੀ ਸੇਵਨ ਕਰੋ।
ਹੌਲੀ ਹੌਲੀ ਜਿਹੜੀ ਹੈਗੀ ਹੈ ਇਸ ਸੇਵਨ ਦੇ ਨਾਲ ਜਿਹੜੀ ਤੁਹਾਡੀ ਇਹ ਆਦਤ ਹੈ, ਜਿਹੜੀ ਅੰਦਰੋਂ ਤੋੜ ਲੱਗਦੀ ਹੈ, ਤਲਬ ਲੱਗਦੀ ਹੈ, ਕਈ ਵਾਰੀ ਆਪਾਂ ਨਸ਼ਾ ਨਹੀਂ ਕਰਨਾ ਚਾਹੁੰਦੇ ਪਰ ਜਦੋਂ ਤੋੜ ਲੱਗਦੀ ਹੈ ਆਪਾਂ ਤਾਂ ਕਰਦੇ ਹਾਂ, ਤਾਂ ਉਹ ਤੁਹਾਡੀ ਤੋੜ ਨੂੰ ਹੌਲੀ ਹੌਲੀ ਇਹ ਸਰੀਰ ਨੂੰ, ਕਿਉਂਕਿ ਜਿੰਨੇ ਵੀ ਤੁਹਾਡੀ ਸਰੀਰ ਦੇ ਅੰਦਰ ਟੌਕਸਿਨਸ ਨੇ ਜਾਂ ਤੁਹਾਡੇ ਅੰਦਰ ਜ਼ਹਿਰੀਲੇ ਤੱਤ ਨੇ, ਉਹਨਾਂ ਨੂੰ ਇਹ ਹੌਲੀ ਹੌਲੀ ਫਲੱਸ਼ ਆਊਟ ਕਰ ਦੇਗੀ ਤੇ ਤੁਹਾਡਾ ਜਿਹੜਾ ਸਰੀਰ ਹੈ ਬਿਲਕੁਲ ਉਸ ਚੀਜ਼ ਤੋਂ ਕਲੀਨ ਹੋ ਜਾਏਗਾ।
ਠੀਕ ਹੈ।
ਹਾਂਜੀ।
ਤੇ ਫਿਰ ਤੁਸੀਂ ਕਹਿ ਰਹੇ ਬਹੁਤ ਵਾਰ ਹੁੰਦਾ ਜੀ ਜਦੋਂ ਇੱਕ ਨਸ਼ੇੜੀ ਨਸ਼ਾ ਛੱਡ ਦਿੰਦਾ, ਚਲੋ ਨਸ਼ੇੜੀ ਤਾਂ ਅਸੀਂ ਕਹਿ ਨਹੀਂ ਸਕਦੇ, ਬੇਸਿਕਲੀ ਉਹ ਕਿਸੇ ਨਾ ਕਿਸੇ ਕਾਰਨ ਕਰਕੇ ਹੀ, ਚਾਹੇ ਉਹ ਸੰਗਤ ਦਾ ਹੈ ਚਾਹੇ ਸ਼ੌਂਕ ਹੈ, ਉਹ ਲੱਗ ਜਾਂਦੇ ਨੇ, ਬਿਮਾਰ ਕਹਿ ਲੈਂਦੇ ਅਸੀਂ ਜਿਹੜੇ ਬਿਮਾਰ ਹੋ ਜਾਂਦੇ ਨੇ ਬੇਸਿਕਲੀ। ਜਦੋਂ ਨਸ਼ਾ ਛੱਡਦੇ ਨੇ ਡਾਕਟਰ ਸਾਹਿਬ, ਉਹ ਕਹਿੰਦੇ ਨਾ ਸਾਨੂੰ ਭੁੱਖ ਲੱਗਦੀ ਹੈ, ਨਾ ਸਾਨੂੰ ਪਿਆਸ ਲੱਗਦੀ ਹੈ, ਨਾ ਸਾਡਾ ਕਿਤੇ ਜੀਅ ਲੱਗਦਾ ਹੈ, ਨਾ ਸਾਡਾ ਕਿਤੇ ਜੀਅ ਲਾਉਣ ਨੂੰ ਦਿਲ ਕਰਦਾ। ਤੇ ਫਿਰ ਉਹਦੇ ਵਾਸਤੇ ਮਤਲਬ ਜਿਨ੍ਹਾਂ ਦਾ ਨਸ਼ੇ ਨਸ਼ੇ ਕਰਕੇ ਜਾਂ ਨਸ਼ੇ ਛੱਡਣ ਤੋਂ ਬਾਅਦ ਪੇਟ ਖਰਾਬ ਰਹਿੰਦਾ, ਉਹਦੇ ਵਾਸਤੇ ਵੀ ਤੁਸੀਂ ਕਹਿ ਰਹੇ ਸੀ ਕਿ ਇਹ ਨੁਸਖਾ ਰਾਮਬਾਣ ਹੈ।
ਤੁਲਸੀ ਦੇ ਬੀਜ, ਬਲਾ ਦੇ ਬੀਜ ਤੇ ਇਲਾਇਚੀ ਦੇ ਬੀਜ, ਇਹਨਾਂ ਤਿੰਨਾਂ ਬੀਜਾਂ ਨੂੰ ਤੁਸੀਂ ਬਰਾਬਰ ਮਾਤਰਾ ਦੇ ਵਿੱਚ ਲੈ ਕੇ ਪਾਊਡਰ ਬਣਾ ਲਓ।
ਠੀਕ ਹੈ,
ਸਵੇਰ ਸ਼ਾਮ ਪੰਜ ਪੰਜ ਗ੍ਰਾਮ ਤੁਸੀਂ ਇਹਨਾਂ ਦਾ ਸਵੇਰ ਸ਼ਾਮ ਤਾਜ਼ੇ ਪਾਣੀ ਦੇ ਨਾਲ ਸੇਵਨ ਕਰੋ।
ਠੀਕ ਹੈ।
ਤੁਹਾਡੇ ਸਰੀਰ ਦੇ ਵਿੱਚ ਜਿੰਨੀ ਵੀ ਕਮਜ਼ੋਰੀ ਹੈ, ਜਿੰਨੀ ਵੀ ਤੁਹਾਡਾ ਕੋਈ ਮਤਲਬ ਐਂ ਕਹ ਲਓ ਵੀ ਨਸ਼ੇ ਛੱਡਣ ਤੋਂ ਬਾਅਦ ਤੁਹਾਨੂੰ ਵੀਕਨੈਸ ਆ ਗਈ, ਤਾਂ ਉਹ ਤੁਹਾਡੀ ਤੁਹਾਡੀ ਸਾਰੀ ਵੀਕਨੈਸ ਇਹਨਾਂ ਉਪਾਏ ਤੋਂ ਬਾਅਦ, ਇਹਨੂੰ ਚੀਜ਼ਾਂ ਨੂੰ ਅਪਣਾਉਣ ਤੋਂ ਬਾਅਦ ਉਹ ਹੌਲੀ ਹੌਲੀ ਤੁਹਾਡੀ ਬਾਡੀ ਦੇ ਅੰਦਰ ਉਹ ਚੀਜ਼ਾਂ ਦੀ ਡੈਫੀਸ਼ੀਐਂਸੀ ਖਤਮ ਹੋ ਜਾਏਗੀ।
ਜੀ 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 ਅੱਛਾ, ਤੇ ਫਿਰ ਜਿਹੜਾ ਡਾਕਟਰ ਸਾਹਿਬ ਦਾਲਚੀਨੀ ਕੀ ਕਰਦਾ, ਲੌਂਗ ਕੀ ਕਰਦਾ, ਤੁਸੀਂ ਇਹ ਵੀ ਰੱਖੇ ਨੇ?
ਸਰ ਦਾਲਚੀਨੀ, ਲੌਂਗ, ਇਲਾਇਚੀ ਤੇ ਸੌਂਫ, ਇਹਨਾਂ ਚਾਰਾਂ ਚੀਜ਼ਾਂ ਦਾ ਮਿਸ਼ਰਣ ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਸ਼ਾਇਦ ਮੈਂ ਦੱਸ ਚੁੱਕਿਆ ਵੀ ਦੋ ਕੁ ਦਾਣੇ ਤੁਸੀਂ ਇਲਾਇਚੀ ਦੇ ਲੈਣੇ ਹੈ, ਠੀਕ ਹੈ ਜੀ, ਇੱਕ ਲੌਂਗ, ਥੋੜ੍ਹੀ ਜਿਹੀ ਸੌਂਫ ਤੇ ਥੋੜ੍ਹਾ ਜਿਹਾ ਆਪਣਾ ਇਹ ਦਾਲਚੀਨੀ ਦਾ ਟੁਕੜਾ, ਇਹਨਾਂ ਨੂੰ ਤੁਸੀਂ ਪੀਸ ਕੇ ਪਾਊਡਰ ਬਣਾ ਲਓ।
ਠੀਕ ਹੈ, ਠੀਕ ਹੈ, ਟੁਕੜਾ ਦਾਲਚੀਨੀ।
ਸੁਬਹ ਸ਼ਾਮ ਇਹਨਾਂ ਦਾ ਸੇਵਨ ਕਰੋ।
ਅੱਛਾ,
ਤੁਹਾਡੇ ਸਰੀਰ ਦੇ ਅੰਦਰ ਜਿੰਨੀ ਵੀ ਤੁਹਾਨੂੰ ਕੋਈ ਨਸ਼ੇ ਦੀ ਤੋੜ ਹੈ, ਕੋਈ ਚਿੱਟੇ ਦੀ ਪੈਂਦੀ ਹੈ, ਅਫੀਮ ਦੀ ਪੈਂਦੀ ਹੈ, ਤਾਂ ਉਹ ਹੌਲੀ ਹੌਲੀ ਤੁਹਾਡੇ ਸਰੀਰ ਦੇ ਵਿੱਚੋਂ ਆਪਣੇ ਆਪਣੇ ਆਪ ਉਹ ਬਾਡੀ ਤੁਹਾਡੀ ਡਿਟੌਕਸ ਹੋਣੀ ਸ਼ੁਰੂ ਹੋ ਜਾਏਗੀ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਤੁਸੀਂ ਇਹ ਹਰਾ ਤੇ ਜਿਹੜਾ ਕਾਲੇ ਰੰਗ ਦੇ ਕੈਪਸੂਲ ਤਾਂ ਹੈਗੇ ਨੇ, ਇਹਦੇ ਵਿੱਚ ਤੁਸੀਂ ਭਰਿਆ ਕੀ ਹੋਇਆ ਸਾਨੂੰ ਦਿਖਾ ਸਕਦੇ ਹੋ? ਇਹਦੇ ਵਿੱਚ ਕੋਈ ਇਹ ਤਾਂ ਨਹੀਂ ਹੈ ਵੀ ਉਹ ਜਿਹੜੀ ਜੀਭ ਦੇ ਉੱਤੇ ਗੋਲੀ ਰੱਖ ਲਈ ਤੇ ਜਿਹੋ ਜਿਹਾ ਨਸ਼ਾ ਕਰ ਲਿਓ ਤਾਂ ਇੱਕੋ ਹੀ ਗੱਲਬਾਤ ਹੋ ਜਾਂਦੀ, ਇਸ ਤਰ੍ਹਾਂ ਦੇ ਵਿੱਚ ਕੀ ਹੁੰਦਾ ਜੀ?
ਸਰ ਦੇਖੋ, ਇਹਦੇ ਅੰਦਰ ਕਾਫੀ ਜੜੀਆਂ ਬੂਟੀਆਂ ਜਿਹੜੀਆਂ ਹੈਗੀਆਂ ਉਹਦਾ ਅਸੀਂ ਇਸਤੇਮਾਲ ਕਰਦੇ ਹਾਂ।
ਜੀ
ਇਸ ਨੂੰ ਅਸੀਂ ਬਿਲਕੁਲ ਪਿਓਰ ਆਯੁਰਵੈਦਿਕ ਤਰੀਕੇ ਨਾਲ ਪ੍ਰੋਸੈਸ ਕਰਦੇ ਹਾਂ। ਤੁਸੀਂ ਦੇਖੋ ਬਕਾਇਦਾ ਪਹਿਲਾਂ ਇਹਦਾ ਟੇਸਟ ਕਰੋ ਵੀ ਤੁਹਾਨੂੰ ਕੋਈ ਲੱਗਦਾ ਵੀ ਇਹਦੇ ਅੰਦਰ ਕੋਈ ਵੀ ਇੰਗਲਿਸ਼ ਮੈਡੀਸਨ ਜਾਂ ਕੋਈ ਕੈਮੀਕਲ ਇਸ ਤਰ੍ਹਾਂ ਦਾ। ਦੇਖੋ ਟੇਸਟ ਨਾਲ ਸਾਰਾ ਕੁਝ, ਆਪਣੀ ਜੀਭ ਇਹੋ ਜਿਹੀ ਇੱਕ ਪਰਮਾਤਮਾ ਨੇ ਬਣਾ ਕੇ ਦਿੱਤੀ ਹੈ ਕਿ ਆਪਾਂ ਨੂੰ ਹਰ ਇੱਕ ਚੀਜ਼ ਦਾ ਟੇਸਟ ਇਹਦੇ ਨਾਲ ਪਤਾ ਚੱਲ ਜਾਂਦਾ ਹੈ। ਕੀ ਲੱਗਿਆ ਤੁਹਾਨੂੰ?
ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ ਲੱਗਿਆ ਜੀ।
ਬਸ ਇਹ ਸਾਰਾ ਪਿਓਰ ਆਯੁਰਵੈਦਿਕ ਚੀਜ਼ਾਂ ਨੇ ਜੀ, ਜਿਨ੍ਹਾਂ ਨੂੰ ਅਸੀਂ ਨਸ਼ੇ ਛਡਾਉਣ ਦੇ ਵਿੱਚ ਜਿਹੜੀਆਂ ਕਾਰਗਰ ਨੇ, ਉਹ ਇਹਨਾਂ ਦਾ ਅਸੀਂ ਇੱਕ ਮਿਕਸਚਰ ਤਿਆਰ ਕੀਤਾ ਹੋਇਆ ਹੈ। ਔਰ ਪਹਿਲੇ ਦਿਨ ਤੋਂ ਹੀ ਅਸੀਂ ਉਹਨਾਂ ਸਾਰਿਆਂ ਨਸ਼ਿਆਂ ਨੂੰ, ਜੋ ਵੀ ਪੇਸ਼ੈਂਟ ਸਾਨੂੰ ਦੱਸਦਾ ਉਹਦੀ ਕੀ ਹਿਸਟਰੀ ਦੇ ਹਿਸਾਬ ਨਾਲ, ਉਹ ਅਸੀਂ ਅਲੱਗ-ਅਲੱਗ ਤਰ੍ਹਾਂ ਦੀ ਦਵਾਈ, ਸਾਡੇ ਕੋਲੇ ਹੋਰ ਵੀ ਦਵਾਈਆਂ ਨੇ ਜਿਹੜੀਆਂ ਉਹ ਅਸੀਂ ਉਹਨਾਂ ਨੂੰ ਨਸ਼ੇ ਦੇ ਅਕੋਰਡਿੰਗਲੀ ਅਸੀਂ ਉਹਨਾਂ ਨੂੰ ਦਿੰਦੇ ਹਾਂ।
ਠੀਕ ਹੈ ਜੀ। ਜੀ। ਅੱਛਾ ਡਾਕਟਰ ਸਾਹਿਬ, ਫਿਰ ਜੇਕਰ ਕਿਸੇ ਬਹੁਤ ਵਾਰ ਹੁੰਦਾ ਜੀ ਕਿ ਬੰਦਾ ਛੱਡਣ ਨੂੰ ਤਿਆਰ ਨਹੀਂ ਹੈ, ਘਰ ਦੇ ਬੜੇ ਪਰੇਸ਼ਾਨ ਨੇ, ਤੇ ਫਿਰ ਉਹਨਾਂ ਦਾ ਹੱਲ ਕੋਈ ਹੈ ਵੀ ਅਸੀਂ ਕੋਈ ਇਸ ਤਰ੍ਹਾਂ ਦਾ ਨੁਸਖਾ ਫਾਰਮੂਲਾ, ਕਿਉਂਕਿ ਆਯੁਰਵੇਦ ਤਾਂ ਬੜੀ ਮਹਾਨ ਚੀਜ਼ ਹੈਗੀ ਹੈ, ਕਿ ਜਿਨ੍ਹਾਂ ਨਾਲ ਉਹਨਾਂ ਦੇ ਛੱਡ ਸਕਣ ਉਹ ਨਸ਼ੇ ਵਾਲੇ ਪਾਸੇ ਨੂੰ ਹੌਲੀ ਹੌਲੀ ਕਰਕੇ, ਚਲੋ ਇੱਕ ਵਾਰ 'ਚ ਨਾ ਸਹੀ, ਹੌਲੀ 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 ਨਸ਼ੇ ਤੋਂ ਉਹਨਾਂ ਨੂੰ ਨਫ਼ਰਤ, ਤੁਸੀਂ ਕਹਿ ਰਹੇ ਹੋ ਇਸ ਤਰ੍ਹਾਂ ਦਾ ਨੁਸਖਾ ਵੀ ਹੈਗਾ ਕਿ ਉਹ ਅਗਰ ਅਸੀਂ ਨਸ਼ੇੜੀ ਨੂੰ ਦੇਣ ਲੱਗ ਜਾਈਏ ਤਾਂ ਉਹ ਜਿਹੜੀ ਚੀਜ਼ ਹੈਗੀ ਹੈ ਜਾਂ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਨਫ਼ਰਤ ਹੋ ਜਾਏਗੀ।
ਸਰ ਦੇਖੋ, ਉਹਦੇ ਲਈ ਸਾਡੇ ਕੋਲੇ ਜਿਹੜੇ ਬੰਦੇ ਨਸ਼ਾ ਨਹੀਂ ਛੱਡਣਾ ਚਾਹੁੰਦੇ, ਘਰ ਦੇ ਛਡਵਾਉਣਾ ਚਾਹੁੰਦੇ ਆ, ਤਾਂ ਉਹਦੇ ਵਾਸਤੇ ਸਾਡੇ ਕੋਲੇ ਇਹ ਪੁੜੀਆਂ ਦੇ ਅੰਦਰ ਮੈਡੀਸਨਸ ਹੁੰਦੀ ਹੈ। ਇਸ ਨੂੰ ਤੁਸੀਂ ਪੇਸ਼ੈਂਟ ਨੂੰ ਸਵੇਰ ਸ਼ਾਮ ਉਹਦੇ ਖਾਣੇ 'ਚ ਮਿਲਾ ਕੇ ਦੇਣੀ ਹੈ, ਜਿਹਦਾ ਨਾ ਤਾਂ ਕੋਈ ਟੇਸਟ ਹੈ ਨਾ ਹੀ ਕੋਈ ਕਲਰ ਹੈ। ਪੇਸ਼ੈਂਟ ਨੂੰ ਬਿਲਕੁਲ ਨਹੀਂ ਪਤਾ ਚੱਲੂਗਾ ਕਿ ਉਹਨੂੰ ਆਪਾਂ ਖਾਣੇ ਦੇ ਵਿੱਚ ਕੋਈ ਦਵਾਈ ਮਿਲਾ ਕੇ ਦੇ ਰਹੇ ਹਾਂ। ਲੇਕਿਨ ਜਦੋਂ ਆਪਾਂ ਇਹ ਦਵਾਈ ਦੇਣਾ ਸ਼ੁਰੂ ਕਰ ਦਾਂਗੇ ਤਾਂ ਪੇਸ਼ੈਂਟ ਆਪਣੇ ਆਪ ਨਸ਼ੇ ਨੂੰ ਹੌਲੀ ਹੌਲੀ ਘਟਾਉਣਾ ਸ਼ੁਰੂ ਕਰ ਦੇਗਾ। ਉਹਨੂੰ ਖੁਦ ਨਹੀਂ ਪਤਾ ਚੱਲੇਗਾ ਕਿ ਜਿਹੜੇ ਨਸ਼ੇ ਨੂੰ ਮੈਂ ਇੰਨਾ ਪਿਆਰ ਕਰਦਾ ਸੀ ਜਾਂ ਜਿਹਤੋਂ ਬਿਨਾਂ ਮੈਂ ਰਹਿ ਨਹੀਂ ਸਕਦਾ ਸੀਗਾ, ਹੁਣ ਮੈਨੂੰ ਉਹਦੀ ਤੋੜ ਕਿਉਂ ਨਹੀਂ ਪੈ ਰਹੀ, ਕਿਉਂਕਿ ਇਹ ਦਵਾਈ ਦਾ ਕਮਾਲ ਹੈ, ਕਿਉਂਕਿ ਉਹਦੀ ਤੋੜ ਨੂੰ ਉਹਦੇ ਅੰਦਰੋਂ ਬਾਡੀ ਡਿਟੌਕਸ ਕਰ ਰਹੀ ਹੈ। ਜਿਵੇਂ ਜਿਵੇਂ ਉਹਦੀ ਬਾਡੀ ਅੰਦਰੋਂ ਡਿਟੌਕਸ ਹੋ ਜਾਏਗੀ, ਉਵੇਂ ਉਵੇਂ ਜਿਹੜਾ ਪੇਸ਼ੈਂਟ ਤੁਹਾਡਾ ਉਹ ਨਸ਼ੇ ਤੋਂ ਦੂਰ ਹੁੰਦਾ ਜਾਏਗਾ।
ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ ਔਰ ਆਪਣੇ ਨੁਸਖਾ ਫਾਰਮੂਲਾ ਦੇਣ ਵਾਸਤੇ। ਅੱਛਾ, ਜੇਕਰ ਕਿਸੇ ਸਾਡੇ ਵੀਰ ਨੇ, ਸਾਡੀ ਭੈਣ ਨੇ, ਜਿਹੜੇ ਕਿ ਆਪਣੇ ਘਰ ਵਾਲੇ ਤੋਂ ਪਰੇਸ਼ਾਨ ਹੈ, ਤੁਹਾਡੇ ਨਾਲ ਗੱਲਬਾਤ ਕਰਨੀ ਹੋਵੇ, ਰਾਬਤਾ ਕਰਨਾ ਹੋਵੇ ਤਾਂ ਕਿਵੇਂ ਹੋ ਸਕਦਾ?
ਸਰ ਦੇਖੋ, ਮੇਰਾ ਜਿਹੜਾ ਕਲੀਨਿਕ ਹੈ ਪਟਿਆਲੇ ਪੁਰਾਣੇ ਬੱਸ ਸਟੈਂਡ ਦੇ ਸਾਹਮਣੇ ਪੁਲ ਦੇ ਨਾਲ ਹੈ, ਆਨੰਦ ਦਵਾਖਾਨਾ ਦੇ ਨਾਮ ਤੋਂ। ਸਵੇਰ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਅਸੀਂ ਉਰੇ ਅਵੇਲੇਬਲ ਹੁੰਦੇ ਹਾਂ। ਸੰਡੇ ਨੂੰ ਛੁੱਟੀ ਹੁੰਦੀ ਹੈ। ਤੁਸੀਂ ਸਾਨੂੰ ਆ ਕੇ ਸੰਪਰਕ ਕਰ ਸਕਦੇ ਹੋ, ਮਿਲ ਸਕਦੇ ਹੋ, ਪਰ ਜੇ ਤੁਸੀਂ ਨਹੀਂ ਆ ਸਕਦੇ, ਸਾਡਾ ਨੰਬਰ ਸਕਰੀਨ ਤੇ ਫਲੈਸ਼ ਹੋ ਰਿਹਾ ਹੈ। ਤੁਸੀਂ ਸਾਡੇ ਉਸ ਫੋਨ ਨੰਬਰ ਤੇ ਸਾਨੂੰ ਰਾਬਤਾ ਕਰਕੇ ਆਪਣੀ ਪ੍ਰੋਬਲਮ ਦੱਸ ਸਕਦੇ ਹੋ, ਕਿਉਂਕਿ ਸਾਡੇ ਕੋਲੇ ਦੇਖੋ ਦੂਰੋਂ ਦੂਰੋਂ ਫੋਨ ਆਉਂਦੇ ਆ। ਕਈ ਪੇਸ਼ੈਂਟ ਸਾਡੇ ਅਬਰੋਡ ਦੇ ਵਿੱਚ ਵੀ ਨੇ, ਨਿਊਜ਼ੀਲੈਂਡ, ਕੈਨੇਡਾ, ਅਮਰੀਕਾ, ਤਾਂ ਉਹ ਪੇਸ਼ੈਂਟ ਤਾਂ ਸਾਡੇ ਕੋਲੇ ਆ ਤਾਂ ਨਹੀਂ ਸਕਦੇ, ਪਰ ਉਹ ਇਸੀ ਫੋਨ ਨੰਬਰ ਦੇ ਜ਼ਰੀਏ ਸਾਨੂੰ ਆਪਣੀ ਪੂਰੀ ਪ੍ਰੋਬਲਮ ਦੱਸ ਕੇ ਆਪਣੀ ਦਵਾਈ ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ by courier, by speed post ਅਸੀਂ ਭੇਜਦੇ ਹਾਂ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ ਜਿਸ ਤਰੀਕੇ ਨਾਲ ਡਾਕਟਰ ਸਾਹਿਬ ਨੇ ਕਿਹਾ ਹੈ ਕਿ ਇਹ ਨੁਸਖਾ ਫਾਰਮੂਲਾ ਸੌਂਫ ਵਾਲਾ ਔਰ ਇਲਾਇਚੀ, ਲੌਂਗ, ਦਾਲਚੀਨੀ ਵਾਲਾ ਇਸ ਤਰ੍ਹਾਂ ਦਾ ਹੈ ਕਿ ਬਹੁਤ ਸਾਰੀਆਂ ਜਿਹੜੀਆਂ ਮਾੜੀਆਂ ਆਦਤਾਂ ਸਾਡੇ ਸਰੀਰ ਨੂੰ ਲੱਗ ਜਾਂਦੀਆਂ ਨੇ ਤੇ ਉਹਨਾਂ ਨੂੰ ਇਹ ਡੀ ਅਡਿਕਟ ਕਰਨ ਵਾਸਤੇ, ਯਾਨੀ ਕਿ ਕਿਸੇ ਵੀ ਆਦਤ, ਜੋ ਵੀ ਆਦਤ ਸਾਨੂੰ ਲੱਗ ਗਈ ਹੈ, ਕਿਸੇ ਤਰ੍ਹਾਂ ਦੀ ਵੀ ਹੋ ਸਕਦੀ ਹੈ, ਉਹਦੇ ਵਿੱਚ ਬੜਾ ਇਹ ਸਹਾਇਕ ਨੁਸਖਾ ਫਾਰਮੂਲਾ ਹੈ। ਔਰ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਹੜਾ ਸਵੇਰੇ ਸ਼ਾਮ ਇਹ ਗੀਤ ਸੁਣਦੇ ਨੇ ਕਿ ਦਿਲ ਮੇਰਾ ਵੀ ਕਰਦਾ ਤੈਨੂੰ ਛੱਡਦਾ ਪਰ ਤੇਰੀ ਆਦਤ ਪੈ ਗਈ। ਉਹਨਾਂ ਲੋਕਾਂ ਤੱਕ ਇਹ ਜ਼ਰੂਰ ਤੁਸੀਂ ਵੀਡੀਓ ਸ਼ੇਅਰ ਕਰਨੀ ਹੈ। ਧੰਨਵਾਦ।